ਪਾਤਸ਼ਾਹ ਕਹਿੰਦੇ ਨੇ, ਆ ਸਰੀਰ ਨੂੰ ਕਦੇ ਆਵਾਜ਼ ਦਈਏ। ਇਹ ਸਰੀਰ ਨਾ ਜਦੋਂ ਦਾ ਦੁਨੀਆ 'ਚ ਆਇਆ, ਪਹਿਲਾਂ ਤਾਂ ਖਾਣਾ ਪੀਣਾ ਇਹਨੇ ਸਿੱਖ ਲਿਆ, ਉਸ ਤੋਂ ਬਾਅਦ ਦੁਨੀਆ ਦੇ ਪਦਾਰਥਾਂ ਨਾਲ ਪਿਆਰ ਪਾ ਲਿਆ, ਧਨ ਦੌਲਤ ਇਹਨੂੰ ਬੜਾ ਚੰਗਾ ਲੱਗਦਾ, ਘਰ-ਬਾਰ ਬਹੁਤ ਚੰਗੇ ਲੱਗਦੇ ਨੇ, ਮੁਬਾਰਕ ਹੈ, ਜਿਨ੍ਹਾਂ ਦੀ ਲੋੜ ਇਨਸਾਨ ਨੂੰ ਚੰਗੇ ਲੱਗਣੇ ਚਾਹੀਦੇ ਨੇ। ਪਰ ਗੁਰੂ ਮਹਾਰਾਜ ਕਹਿੰਦੇ ਜਦੋਂ ਤੱਕ ਇਹ ਸਰੀਰ ਪਰਮਾਤਮਾ ਨਾਲ ਨਹੀਂ ਜੁੜਿਆ, ਇਹ ਸਰੀਰ ਦਾ ਮੁੱਲ ਨਹੀਂ ਜੇ ਪੈਣਾ, ਇਹਦੀ ਕੀਮਤ ਨਹੀਂ ਪੈਣੀ। ਜੇ ਸਰੀਰ ਜਦੋਂ ਪਰਮਾਤਮਾ ਨਾਲ ਜੁੜ ਗਿਆ ਤੇ ਇਹਦੀ ਕੀਮਤ ਪੈ ਜਾਏਗੀ। ਗੁਰੂ ਅਮਰਦਾਸ ਮਹਾਰਾਜ ਆਨੰਦ ਸਾਹਿਬ ਦੀ ਬਾਣੀ 'ਚ ਕਹਿੰਦੇ ਨੇ, ਇਹ ਸਰੀਰਾ ਮੇਰਿਆ, ਇਹ ਦੂਜੇ ਦੇ ਸਰੀਰ ਨੂੰ ਨਹੀਂ ਜੇ ਕਿਹਾ ਗਿਆ, ਆਪਣੇ ਆਪ ਨੂੰ ਆਵਾਜ਼ ਮਾਰਨੀ ਹੈ ਤੇ ਕੀ ਕਹਿਣਾ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਹ ਦੂਜਿਆਂ ਵਾਸਤੇ ਨਹੀਂ ਜੇ, ਧਿਆਨ ਦੇਣਾ। ਜੇ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਆ ਤੇ ਗੁਰੂ ਮਹਾਰਾਜ ਕਦੇ ਤਾਂ ਕਹਿੰਦੇ ਨੇ ਇਹ ਨੇਤਰੋ ਮੇਰਿਓ, ਹੁਣ ਮੇਰੇ ਨੇਤਰਾਂ ਨੂੰ ਗੱਲ ਕੀਤੀ ਹੈ, ਤੁਹਾਡੇ ਨੇਤਰਾਂ ਨੂੰ ਨਹੀਂ। ਭਾਵ ਮੈਂ ਆਪਣੇ ਆਪ ਨੂੰ ਆਵਾਜ਼ ਦੇਣੀ ਹੈ ਕਿ ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜੱਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ।